ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਜੀਰਾ ਖੜੇ ਹਾਂ, ਜਿੱਥੇ ਅੱਜ ਸੱਚਖੰਡ ਸ਼੍ਰੀ ਹਜੂਰ ਸਾਹਿਬ ਨੂੰ ਜਿਹੜੀ ਆ ਅ, ਸੰਗਤਾਂ ਰਵਾਨਾ ਹੋ ਰਹੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ Desh Duniya ਚੈਨਲ ਦੇਖ ਰਹੇ ਦਰਸ਼ਕਾਂ ਨੂੰ, ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਉਨੱਤੀ ਤਰੀਕ ਜਾਣੀ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਜੋ ਸੱਚਖੰਡ ਸ਼੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਤੇ ਉਸ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੈ ਔਰ ਸਾਰੀਆਂ ਸੰਗਤਾਂ ਦਾ, ਜੀਰਾ ਇਲਾਕੇ ਦਾ ਬੜਾ ਵੱਡਾ ਸਹਿਯੋਗ ਹੈ, ਜਿਹੜੇ ਹਰ ਸਾਲ ਪੱਖਿਆਂ ਦੀ ਸੇਵਾ ਕਰਦੇ ਔਰ ਹਰ ਸਾਲ ਜਿਹੜਾ ਇੱਥੋਂ ਜਥਾ ਸੱਚਖੰਡ ਸ਼੍ਰੀ ਹਜੂਰ ਸਾਹਿਬ ਦਰਸ਼ਨਾਂ ਦੇ ਵਾਸਤੇ ਜਾਂਦਾ ਹੈ।
ਆ ਜਿਹੜਾ ਜੀ ਦ- ਜਥਾ ਜਾਂਦਾ, ਸੰਗਤਾਂ ਕਿੰਨੀ ਕੁ ਕਤਾਰ ਦੇ ਵਿੱਚ ਜਾਂਦੀਆਂ ਨੇ ਦਰਸ਼ਨ ਕਰਨ?
ਅੱਜ ਜਿਹੜਾ ਇਹ ਜਥਾ ਜਾ ਰਿਹਾ, ਇਹਦੇ ਵਿੱਚ ਤਿੰਨ ਸੌ ਸੱਤਰ ਪ੍ਰਾਣੀ ਹੈ ਔਰ ਬੱਚਿਆਂ ਦੇ ਸਮੇਤ ਜਿਹੜਾ ਚਾਰ ਸੌ ਪ੍ਰਾਣੀਆਂ ਦਾ ਜਥਾ ਜੋ ਅੱਜ ਸੱਚਖੰਡ ਸ਼੍ਰੀ ਹਜੂਰ ਸਾਹਿਬ ਯਾਤਰਾ ਕਰਨ ਵਾਸਤੇ ਜਾ ਰਿਹਾ ਹੈ।
ਤੇ ਇਹ ਵਾਪਸੀ ਕਿੰਨੇ ਦਿਨਾਂ ਦੀ ਹੈ ਜੀ, ਕਦੋਂ ਵਾਪਸ?
ਇਹਦੀ ਜਿਹੜੀ ਵਾਪਸੀ ਹੋਵੇਗੀ, ਉੱਥੋਂ ਜਿੰਨੇ ਵੀ ਗੁਰਧਾਮ ਨੇ, ਨਾਨਕ ਜੀਰਾ, ਭਗਤ ਨਾਮਦੇਵ ਜਾਂ ਹੋਰ ਵੀ ਲੋਕਲ ਗੁਰਦੁਆਰੇ ਦੇ ਦਰਸ਼ਨ ਦਾਰੇ ਕਰਦੇ ਹੋਏ ਅਸੀਂ ਸੱਤ ਜੁਲਾਈ ਨੂੰ ਸ਼੍ਰੀ ਹਜੂਰ ਸਾਹਿਬ ਤੋਂ ਜਿਹੜੀ ਸੰਗਤਾਂ ਦੀ ਵਾਪਸੀ ਹੋਵੇਗੀ ਤੇ ਅੱਠ ਜੁਲਾਈ ਨੂੰ ਅਸੀਂ ਸ਼ਾਮ ਨੂੰ ਜਿਹੜੀਆਂ ਸੰਗਤਾਂ ਉੱਥੋਂ ਦਰਸ਼ਨ ਦਾਰੇ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪੋ ਆਪਣੇ ਘਰਾਂ ਨੂੰ ਰਵਾਨਾ ਹੋਣਗੀਆਂ।